ਹਾਂਜੀ, ਏਕੇ ਟੈਕਸ ਬ੍ਰਾਂਡ ਦਾ ਸਟਾਕ ਆਇਆ ਆਪਣੇ ਕੋਲ, ਪੈਰਿਸ ਬਿਊਟੀ। ਏਕੇ ਟੈਕਸ ਬ੍ਰਾਂਡ ਦੀ ਪੈਰਿਸ ਬਿਊਟੀ 5 ਮੀਟਰ ਸੂਟ 300 ਰੁਪਏ ਦਾ ਜੀ। 300 ਰੁਪਏ ਦੇ ਵਿੱਚ ਸੇਲ ਸਟਾਰਟ ਹੈ ਜੀ। ਸਟਾਕ ਕਲੀਅਰੈਂਸ ਸੇਲ ਲੱਗੀ Alisher showroom Bhikhi ਦੇ ਉੱਪਰ। ਸਟਾਕ ਕਲੀਅਰੈਂਸ ਸੇਲ ਧਿਆਨ ਰੱਖਿਓ ਜੀ, ਸ਼ੋਰੂਮ ਦੇ ਉੱਪਰ ਸੇਲ ਲੱਗੀ ਹੈ Alisher showroom Bhikhi ਦੇ ਉੱਪਰ। ਏਕੇ ਟੈਕਸ ਬ੍ਰਾਂਡ ਦੀ ਪੈਰਿਸ ਬਿਊਟੀ 300 ਰੁਪਏ ਦਾ 5 ਮੀਟਰ ਸੂਟ ਜੀ। ਹੱਲਾ ਬੋਲ ਸੇਲ ਲੱਗੀ ਜੀ। ਏਕੇ ਟੈਕਸ ਬ੍ਰਾਂਡ ਦੀ 300 ਰੁਪਏ ਦਾ suit 5 metre, stock clearance sale 300 ਰੁਪਏ ਦੇ ਵਿੱਚ। ਵਿਜ਼ਿਟ ਕਰੋ ਅਲੀਸ਼ੇਰ ਵਾਲਿਆਂ ਦਾ ਕੱਪੜਾ ਸ਼ੋਰੂਮ, ਥਾਣਾ ਰੋਡ, ਭੀਖੀ ਜੀ। ਜਿਹੜਾ ਸ਼ੋਰੂਮ ਹੈ ਜੀ, ਉਹਦੇ ਤੇ ਆਉਣਾ ਤੁਸੀਂ, ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ। ਧਿਆਨ ਰੱਖਿਓ ਨਾਮ ਦਾ ਜੀ, ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ, ਭੀਖੀ। ਏਕੇ ਟੈਕਸ ਬ੍ਰਾਂਡ ਦੀ 300 ਰੁਪਏ ਦੀ ਪੈਰਿਸ ਬਿਊਟੀ ਸੇਲ ਆ ਗਈ, ਮੀਟਰ ਮੀਟਰ ਸਟੈਂਪ ਆਊਗੀ। ਜਲਦੀ ਜਲਦੀ ਵਿਜ਼ਿਟ ਕਰੋ। 300-300 ਰੁਪਏ ਸੂਟ ਹੈ ਜੀ। ਜਿਨ੍ਹਾਂ ਨੇ ਆਨਲਾਈਨ ਆਰਡਰ ਬੁੱਕ ਕਰਾਉਣੇ ਆ, ਉਹਨਾਂ ਦੀ ਸ਼ਿਪਿੰਗ ਵੱਖਰੀ ਲੱਗੂਗੀ। 300 ਰੁਪਏ ਦਾ ਏਕੇ ਟੈਕਸ ਬ੍ਰਾਂਡ ਦੇ ਸੂਟ, ਰੇਟ ਰਹੂਗਾ 300 ਰੁਪਏ। ਲਓ ਜੀ, ਹੱਲਾ ਬੋਲ ਸੇਲ ਧਮਾਕਾ ਜੀ, ਸਟਾਕ ਕਲੀਅਰੈਂਸ ਸੇਲ 300 ਰੁਪਏ ਦਾ ਏਕੇ ਟੈਕਸ ਬ੍ਰਾਂਡ ਦਾ ਸਟਾਕ ਕਲੀਅਰ ਕਰਨਾ ਜੀ। 300-300 ਰੁਪਏ ਦੇ ਵਿੱਚ ਏਕੇ ਟੈਕਸ ਬ੍ਰਾਂਡ ਦਾ ਸੂਟ। ਜਲਦੀ ਜਲਦੀ ਵਿਜ਼ਿਟ ਕਰੋ Alisher showroom Bhikhi ਦੇ ਉੱਪਰ। Alisher showroom Bhikhi ਦੇ ਉੱਪਰ ਵਿਜ਼ਿਟ ਕਰਨਾ ਜੀ, ਇਹ ਧਿਆਨ ਰੱਖਿਓ ਨਾਮ ਦਾ ਜੀ। Alisher showroom Bhikhi, Alisher ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, 300 ਰੁਪਏ ਦਾ ਬ੍ਰਾਂਡ ਰਹੂਗਾ ਏਕੇ ਟੈਕਸ। ਏਕੇ ਟੈਕਸ ਬ੍ਰਾਂਡ ਦੇ ਪੈਰਿਸ ਬਿਊਟੀ 300 ਰੁਪਏ ਦਾ ਕਰਤਾ ਜੀ। ਹੋਲਸੇਲ ਰੇਟ ਵੀ ਇਹਦਾ 350, 400 ਹੋਊਗਾ, ਆਪਣਾ ਰੇਟ ਰਹੂਗਾ 300 ਰੁਪਏ। 300 ਰੁਪਏ 5 ਮੀਟਰ ਸੂਟ ਦਾ। 5 ਮੀਟਰ ਸੂਟ ਏਕੇ ਟੈਕਸ ਬ੍ਰਾਂਡ ਦਾ 300 ਰੁਪਏ ਦੇ ਵਿੱਚ।